ਅੱਜ ਆਪਾਂ ਜਿਹੜਾ ਕਿ ਸਟਡੀ ਪੁਆਇੰਟ ਦੇ ਵਿੱਚ ਅਕੈਡਮੀ ਵਿੱਚ ਪਹੁੰਚੇ ਹਾਂ। ਇੱਥੇ ਕਿਹੜੇ ਕਿਹੜੇ ਟੈਸਟਾਂ ਦੀ ਤਿਆਰੀ ਕਰਵਾਈ ਜਾਂਦੀ ਹੈ ਤੇ ਕਿਹੜੇ ਟੈਸਟ ਦੀ ਕਿੰਨੀ ਫੀਸ ਰੱਖੀ ਹੈ?
ਇੱਥੇ ਅਸੀਂ ਪਹਿਲੀ ਗੱਲ ਤਾਂ ਇਹ ਵੀ ਸਾਡੇ ਕੋਲ ਕਾਫੀ ਬੱਚਿਆਂ ਦਾ ਮੈਸੇਜ ਆਏ, ਉਹਨਾਂ ਦੇ ਫੋਨ ਆਉਂਦੇ ਰਹੇ, ਕਿਉਂਕਿ ਵੈਸੇ ਹੀ, ਜਿਵੇਂ UGC NET master cadre, Punjabi master cadre English ਤੇ lecturer Punjabi, lecturer English, UGC NET ਤੇ PS TET 1, PS TET 2, Punjab police ਤੇ ਜਿੰਨੇ ਵੀ ਸਰਕਾਰੀ
ਅੰਦਰ ਨੂੰ
ਠੀਕ ਹੈ।
ਪੇਪਰ ਨੇਗੇ, ਉਹਨਾਂ ਦੇ ਸਾਰੇ ਪੇਪਰਾਂ ਦੀ, ਪਹਿਲੇ ਪੇਪਰ ਦੀ ਤਿਆਰੀ ਅਸੀਂ ਤੇ ਇਹ ਅਸੀਂ ਤਾਂ ਸ਼ੁਰੂ ਕਰਿਆ ਵੀ ਬਰਨਾਲੇ ਦੇ ਵਿੱਚ ਸਾਨੂੰ ਲੱਗਿਆ ਵੀ UGC NET ਆ ਜਾਂ ਮਾਸਟਰ ਕੇਡਰ ਇੰਗਲਿਸ਼ ਹੋ ਗਿਆ, ਪੰਜਾਬੀ, ਇਹਦਾ ਸੈਂਟਰ ਹੈ ਜਿਹੜਾ ਉਹ ਬਰਨਾਲੇ ਦੇ ਵਿੱਚ ਕੋਈ ਵਧੀਆ ਸੈਂਟਰ ਸਾਨੂੰ ਨਹੀਂ ਤੇ ਇਸ ਕਰਕੇ ਬੱਚਿਆਂ ਦੇ ਮੈਸੇਜ ਫੋਨ ਆਉਂਦੇ ਰਹੇ।
ਮਾਊਂਟ ਚੜ੍ਹਨ ਵਾਲੇ ਪਹਿਲੇ ਵਿਅਕਤੀ ਜਿਹੜੇ ਤੁਸੀਂ ਬਣੇ ਸੀ। ਕਰਾਂਗੇ ਉਹ ਕਰਾਂਗੇ ਆਪਾਂ ਕੰਟੀਨੈਂਟ ਹੈਗਾ, ਮਤਲਬ ਮਹਾਦੀਪ ਜਿਹੜੇ ਹੈਗੇ ਆ ਦੀ ਕੱਲੇ ਕੱਲੇ ਦੀ ਆਪਾਂ ਗੱਲ ਕਰਾਂਗੇ, ਜਿਹਦੇ ਵਿੱਚ ਆਪਾਂ ਏਸ਼ੀਆ, ਉਹ ਸਾਰੇ ਜਿਹੜੇ 7-8 ਜਿਹੜੇ ਕੰਟੀਨੈਂਟ ਬਣਦੇ ਨੇ, ਉਹਨਾਂ ਤੁਸੀਂ ਨੋਟ ਕਰ ਲਓ ਫਿਲਹਾਲ।
ਤੇ ਸਾਡਾ ਸੈਂਟਰ ਹੈ ਜਿਹੜਾ ਹੈਗਾ ਬੱਚੇ ਇੱਥੇ 1 ਰੁਪਏ ਦਾ ਲਾਭ ਲੈਂਦੇ ਉਹਦੀਆਂ ਕਿਤਾਬਾਂ ਵੀ ਦੁਕਾਨਾਂ ਦੇ ਨਾਲ।